ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਕਿੱਸੇ ਜ਼ਿੰਦਗੀ ਦੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ। ਇੱਕ ਪਿੰਡ ਵਿੱਚ ਇੱਕ ਆਦਮੀ ਕੋਲ 19 ਊਠ ਸੀ। ਇੱਕ ਦਿਨ ਉਸ ਆਦਮੀ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਉਸ ਦੀ ਲਿਖੀ ਹੋਈ ਵਸੀਅਤ ਪੜ੍ਹੀ ਗਈ, ਜਿਸ ਵਿੱਚ ਲਿਖਿਆ ਸੀ ਕਿ ਮੇਰੇ 19 ਊਠਾਂ ਵਿੱਚੋਂ ਅੱਧੇ ਊਠ ਮੇਰੇ ਬੇਟੇ ਨੂੰ ਦੇ ਦਿੱਤੇ ਜਾਣ ਤੇ 19 ਊਠਾਂ ਦਾ ਚੌਥਾਈ ਹਿੱਸਾ ਮੇਰੀ ਬੇਟੀ ਨੂੰ ਦੇ ਦਿੱਤਾ ਜਾਵੇ। ਉਸੇ 19 ਊਠਾਂ ਵਿੱਚੋਂ ਪੰਜਵਾਂ ਹਿੱਸਾ ਮੇਰੇ ਨੌਕਰ ਨੂੰ ਦੇ ਦਿੱਤਾ ਜਾਵੇ। ਇਸ ਬਟਵਾਰੇ ਨੂੰ ਸੁਣ ਕੇ ਸਾਰੇ ਪਿੰਡ ਵਾਲੇ ਚੱਕਰ ਵਿੱਚ ਪੈ ਗਏ। ਇਹ ਬਟਵਾਰਾ ਕਿਵੇਂ ਹੋਵੇਗਾ? 19 ਊਠਾਂ ਦਾ ਹਿੱਸਾ ਕਰਨਾ ਮਤਲਬ ਇੱਕ ਊਠ ਨੂੰ ਵੱਢਣਾ ਪਵੇਗਾ ਤੇ ਫਿਰ ਊਠ ਹੀ ਮਰ ਜਾਵੇਗਾ। ਚਲੋ, ਇੱਕ ਊਠ ਨੂੰ ਵੱਢ ਵੀ ਦਿੱਤਾ ਜਾਏ ਤਾਂ ਬਚੇ 18 ਊਠ। ਇਹ ਸੋਚ ਕੇ ਸਾਰੇ ਪਿੰਡ ਵਾਲੇ ਵੱਡੀ ਉਲਝਣ ਵਿੱਚ ਸੀ। ਫਿਰ ਨਾਲ ਦੇ ਪਿੰਡ ਵਿੱਚੋਂ ਇੱਕ ਬੁੱਧੀਮਾਨ ਵਿਅਕਤੀ ਬੁਲਾਇਆ ਗਿਆ। ਪਿੰਡ ਵਾਲਿਆਂ ਨੇ ਉਸ ਵਿਅਕਤੀ ਨੂੰ ਸਾਰੀ ਸਮੱਸਿਆ ਦੱਸੀ। ਫਿਰ ਉਸਨੇ ਥੋੜ੍ਹਾ ਦਿਮਾਗ ਲਗਾਇਆ ਤੇ ਕਿਹਾ, 19 ਊਠਾਂ ਵਿੱਚੋਂ ਇੱਕ ਮੇਰਾ ਊਠ ਵੀ ਬਟਵਾਰੇ ਵਿੱਚ ਰੱਖ ਦਿੱਤਾ ਜਾਵੇ। ਸਾਰੇ ਪਿੰਡ ਵਾਲਿਆਂ ਨੇ ਸੋਚਿਆ, ਇੱਕ ਤਾਂ ਮਰਨ ਵਾਲਾ ਪਾਗਲ ਸੀ ਜਿਹੜਾ ਇਹੋ ਜਿਹੀ ਵਸੀਅਤ ਲਿਖ ਕੇ ਚਲਾ ਗਿਆ ਤੇ ਹੁਣ ਇਹ ਦੂਸਰਾ ਪਾਗਲ ਹੈ ਜਿਹੜਾ ਕਹਿੰਦਾ ਹੈ ਕਿ ਇਹਨਾਂ ਊਠਾਂ ਵਿੱਚੋਂ ਮੇਰਾ ਊਠ ਮਿਲਾ ਕੇ ਵੰਡ ਦਿਓ। ਫਿਰ ਵੀ ਸਾਰੇ ਪਿੰਡ ਵਾਲਿਆਂ ਨੇ ਸੋਚਿਆ ਕਿ ਇਸ ਵਿੱਚ ਇਹਦੀ ਮਰਜ਼ੀ, ਸਾਨੂੰ ਕੀ ਹਰਜ ਹੋਣਾ ਚਾਹੀਦਾ ਹੈ। ਬੁੱਧੀਮਾਨ ਵਿਅਕਤੀ ਨੇ ਬਟਵਾਰਾ ਕਰਨਾ ਸ਼ੁਰੂ ਕਰ ਦਿੱਤਾ। ਇਹ ਸਾਰੇ ਕੁੱਲ ਮਿਲਾ ਕੇ 20 ਊਠ ਹੋ ਗਏ। ਇਹਨਾਂ 20 ਊਠਾਂ ਵਿੱਚੋਂ 10 ਊਠ ਉਸਦੇ ਬੇਟੇ ਨੂੰ ਦਿੱਤੇ ਜਾਣ ਤੇ 20 ਊਠਾਂ ਦਾ ਚੌਥਾਈ ਹਿੱਸਾ ਹੋਇਆ ਪੰਜ ਉਸਦੀ ਬੇਟੀ ਨੂੰ ਦੇ ਦਿੱਤਾ ਜਾਵੇ ਤੇ 20 ਊਠਾਂ ਦਾ ਪੰਜਵਾਂ ਹਿੱਸਾ ਚਾਰ ਹੋਇਆ ਤਾਂ ਚਾਰ ਊਠ ਉਸਦੇ ਨੌਕਰ ਨੂੰ ਦੇ ਦਿੱਤੇ ਜਾਣ। ਕੁੱਲ ਮਿਲਾ ਕੇ ਸਾਰੇ 19 ਊਠ ਹੋ ਗਏ ਤੇ ਰਹਿ ਗਿਆ ਉਹ ਇੱਕ ਊਠ ਜਿਹੜਾ ਬੁੱਧੀਮਾਨ ਵਿਅਕਤੀ ਦਾ ਸੀ। ਉਹ ਆਪਣੇ ਊਠ ਨੂੰ ਲੈ ਕੇ ਆਪਣੇ ਪਿੰਡ ਵਾਪਸ ਚਲਾ ਗਿਆ। ਇਸ ਤਰ੍ਹਾਂ ਇੱਕ ਊਠ ਨੂੰ ਮਿਲਾਉਣ ਨਾਲ ਉਹਨਾਂ 19 ਊਠਾਂ ਦਾ ਬਟਵਾਰਾ ਸੁੱਖ ਸ਼ਾਂਤੀ ਨਾਲ ਹੋ ਗਿਆ। ਧੰਨਵਾਦ।